ਕੋਈ ਕਿਸੇ ਪਾਰਟੀ ਨਾਲ ਰਹੇ, ਜਿਹੜੀ ਮਰਜ਼ੀ ਪਾਰਟੀ ਨਾਲ ਜਾਵੇ, ਪਰ ਪਿੰਡ 'ਚੋਂ ਪਾਰਟੀਬਾਜ਼ੀ ਨਹੀਂ ਕਰੂਗਾ। ਗ੍ਰਾਮ ਸਭਾ ਦੇ ਮਾਮਲੇ 'ਚ ਧੜੇਬੰਦੀ ਨਹੀਂ। ਆਪੋ ਆਪਣੇ ਲੀਡਰਾਂ ਨੂੰ ਕਿਹਾ ਜਾਣਾ ਚਾਹੀਦਾ ਕਿ ਮੇਰੇ ਪਿੰਡ ਦੇ ਤੌਰ ਤੇ ਮੈਨੂੰ ਪਿੰਡ ਦਾ ਵਸਿੰਦਾ ਰਹਿਣ ਦਿਓ, ਸਾਡਾ ਪਿੰਡ ਜੋ ਸਮੂਹਿਕ ਫੈਸਲੇ ਲਿਆ ਕਰੂਗਾ, ਅਸੀਂ ਆਪਣੇ ਫੈਸਲੇ ਆਪਣੇ ਢੰਗ ਨਾਲ ਕਰਾਂਗੇ। ਇਸ ਪੱਧਰ ਦੇ ਉੱਤੇ ਅਸੀਂ ਇੱਕ ਆਪਣੀ ਗੱਲ ਇੱਕ ਇੰਨਾ ਵੀ ਬਣਾ ਲਈ ਆਪਸਦਾਰੀ ਦੇ ਵਿੱਚ, ਤਾਂ ਬਹੁਤ ਕੁਝ ਅੱਗੇ ਚਲਾ ਜਾਊ ਵੀ ਜਦ ਤੇਰੀਆਂ ਵੋਟਾਂ ਆਉਣਗੀਆਂ ਤੈਨੂੰ ਪਾ ਦਾਂਗੇ, ਇੱਥੇ ਦਖਲਅੰਦਾਜ਼ੀ ਨਹੀਂ ਕਰਨੀ। ਉਹ ਕੋਈ MLA ਹੋਵੇ, ਉਹ ਕੋਈ ਹਲਕਾ ਇੰਚਾਰਜ ਹੋਵੇ, ਕੋਈ ਹੋਰ ਆਗੂ ਹੋਵੇ, ਕੋਈ ਜਿਹੜਾ ਮਰਜ਼ੀ ਬੰਦਾ ਹੋਵੇ, ਉਹ ਚੀਜ਼ਾਂ ਨੂੰ ਬਿਲਕੁਲ ਇੱਕ ਲੈਵਲ ਦਾ ਸਾਨੂੰ ਮਤਲਬ ਕਿਤੇ ਨਾ ਕਿਤੇ ਐਡਜਸਟਮੈਂਟ ਕਰਨੀ ਪਏਗੀ। ਦੂਜੀ ਗੱਲ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਇਹ ਕੋਈ ਕਾਨੂੰਨ ਘੜਨੀਆਂ ਬਾਡੀ 'ਚ ਨਹੀਂ ਹੈ, ਇਹਨਾਂ ਨੇ ਲਾਅ ਨਹੀਂ ਬਣਾਉਣਾ। ਇਹ ਉਹੀ ਸੇਵਾ ਸਮਿਤੀ ਵਾਲੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਐਗਜ਼ੈਕਟਿਵ ਤਰੀਕੇ ਦੇ ਨਾਲ ਕੰਮ ਕਰਨਾ। ਇਹ ਪਾਰਟੀ ਸਿੰਬਲਾਂ ਤੇ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਧੜਾ ਕਦੋਂ ਪੈਦਾ ਹੁੰਦਾ? ਪਾਰਟੀ। ਜਦੋਂ ਪਾਰਟੀ ਨਹੀਂ, ਇਲਾਕੇ ਦੇ ਲੋਕ ਛੋਟੇ ਛੋਟੇ ਹਲਕੇ ਨੇ, ਬਲਾਕ ਸੰਮਤੀ ਤਾਂ ਕਈ ਵਾਰ ਦੋ ਪਿੰਡਾਂ ਦੀ ਹੋ ਜਾਂਦੀ ਹੈ ਜਿਹੜੇ ਵੱਡੇ ਨੇ, ਨਹੀਂ ਚਾਰ ਦੀ ਹੋ ਜਾਊਗੀ, ਕਿਤੇ ਪੰਜ ਦੀ। ਉਹ ਇਕੱਠ ਕਰਨ, ਚੱਜ ਦੇ ਬੰਦੇ ਚੁਣ ਲੈਣ ਆਪਣੀਆਂ ਬਲਾਕ ਸੰਮਤੀਆਂ ਦੇ ਵਿੱਚ ਜਾ ਕੇ, ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਜਾ ਕੇ, ਘੱਟੋ ਘੱਟ ਉਹ ਪੇਂਡੂ ਸਮਾਜ ਤਾਂ ਇੱਕ ਇਕੱਠਾ ਰਹਿੰਦਾ ਓਵਰਆਲ ਇਸ ਮਾਮਲੇ ਦੇ ਵਿੱਚ। ਔਰ ਜੇ ਜਨਤਕ ਆਵਾਜ਼ ਉੱਠੂਗੀ, ਹਰ ਪਾਰਟੀ ਨੂੰ ਮਜਬੂਰ ਕੀਤਾ ਜਾਏ ਕਿ ਜਿਹੜੀ ਪਾਰਟੀ ਸਿੰਬਲ ਤੇ ਆਪਣੇ ਤੇ ਲੜੇਗੀ ਉਹਨੂੰ ਤਾਂ ਘੱਟੋ ਘੱਟ ਅਸੀਂ ਨਹੀਂ ਪਾਵਾਂਗੇ ਵੋਟ, ਨਹੀਂ ਤਾਂ ਇਹਨੂੰ ਬਿਨਾਂ ਸਿੰਬਲ ਤੋਂ ਲੜੋ। ਅਸੈਂਬਲੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਹੈ ਉਹ ਸਾਰੇ ਮਾਮਲੇ ਦੇ ਵਿੱਚ। ਤੇ ਇਹਦੇ ਤੋਂ ਇਲਾਵਾ ਜਦੋਂ ਪਾਰਟੀ ਕਲਚਰ ਆਉਂਦਾ ਉਸ ਪੱਧਰ ਦੇ ਵਿੱਚ, ਪਿੰਡ ਦੇ ਉਹ ਸਾਰੇ ਮਾਮਲੇ ਦੇ ਵਿੱਚ, ਤਾਂ ਚੋਣ ਦਾ ਇੱਕ ਲੌਜਿਕ ਹੈ। ਚੋਣ ਬਾਈ ਹੁੱਕ ਔਰ ਕਰੁੱਕ, ਅਸੀਂ ਡੈਮੋਕ੍ਰੈਟਿਕ ਵੈਲਿਊ ਸਿਸਟਮ 'ਚ ਨਹੀਂ ਚੱਲਦੇ, ਅਸੀਂ ਉਸੇ ਤਰੀਕੇ ਨਾਲ ਚੱਲਦੇ ਜਿਵੇਂ ਪੰਨੂ ਸਾਹਿਬ ਨੇ ਕਿਹਾ ਇਹ ਪਹਿਲਾਂ ਵੀ ਇਹ ਕਾਗਜ਼ੇ ਰੱਦ ਕਰਾ ਦਿਓ। ਹੁਣ ਤਾਂ ਇਹ ਬਹੁਤ ਜ਼ਿਆਦਾ ਚੱਲ ਪਿਆ, ਚਲੋ ਛੱਡੋ, ਜੇ ਖੜੇ ਵੀ ਹੋ ਗਏ ਮੰਨ ਲਓ ਤਾਂ ਵੀ ਬਹੁਤ ਦਿੱਕਤਾਂ ਆਉਂਦੀਆਂ ਨੇ ਬਾਅਦ ਦੇ ਵਿੱਚ, ਰਿਕਾਰਡ ਇਹਨਾਂ ਦਿਓ, ਓਨਾ ਚਿਰ ਮੀਟਿੰਗ ਨਾ ਸੱਦਣ ਦਿਓ ਜਦ ਤੱਕ ਆਪਣੇ ਵਾਲੇ ਪਾਸੇ ਨਹੀਂ ਆਉਂਦਾ ਬੰਦਾ। ਬਹੁਤ ਕੁਛ ਹੈ ਇਹ ਚੀਜ਼ਾਂ। ਤੇ ਇਸੇ ਮਾਮਲੇ ਦੇ ਵਿੱਚ ਜਦੋਂ ਇਹ ਹੈ ਕਿ ਜਿਹੜਾ ਵੀ ਬੰਦਾ ਇਸ ਟਾਈਪ ਦੀ ਟਰਾਈ ਕਰੇਗਾ, ਜਮਹੂਰੀਅਤ ਦੇ ਤਕਾਜ਼ੇ, ਮਤਲਬ ਜਿਹੜੇ ਉਹਦੇ ਪੈਮਾਨੇ ਨੇ ਉਹਨੂੰ ਛੱਡ ਕੇ, ਉਹਦੇ ਖਿਲਾਫ ਸਾਰਾ ਪਿੰਡ ਇਕੱਠਾ ਹੋਣਾ ਚਾਹੀਦਾ ਹੈ। ਸਰਬਸੰਮਤੀ ਹੋਣੀ ਚਾਹੀਦੀ ਹੈ। ਸਰਬਸੰਮਤੀ ਦੇ ਬਹੁਤ ਤਰੀਕੇ ਨੇ। ਇੱਕ ਤਾਂ ਇਹ ਸਰਬਸੰਮਤੀ ਨਹੀਂ ਵੀ ਕਾਗਜ਼ ਰੱਦ ਹੋ ਗਏ। ਦੂਜਾ ਅੱਜ ਕੱਲ੍ਹ ਇਹੋ ਜਿਹਾ ਵੀ ਪਿੰਡਾਂ 'ਚ ਇੱਕ ਰੁਝਾਨ ਹੈ, ਮੈਂ ਦੇਖਿਆ ਕਈ ਵਾਰ, ਕੋਈ ਤਕੜਾ ਬੰਦਾ ਉਹ ਕਹਿੰਦਾ ਮੈਂ 15 ਲੱਖ ਗੁਰਦੁਆਰੇ ਦੇਵਾਂਗਾ ਤੇ ਮੈਨੂੰ ਬਣਾ ਦਿਓ, ਮੈਂ ਇੰਨੇ ਲੱਖ ਇਹਨੂੰ ਦੇਵਾਂਗਾ। ਸੇਵਾ ਵਾਸਤੇ ਪੈਸੇ ਕਿਉਂ ਦਿਓਗੇ ਜੀ? ਪੈਸੇ ਤਾਂ ਸਗੋਂ ਤੁਹਾਨੂੰ ਘਰੋਂ ਲਾਉਣੇ ਪੈਣਗੇ। ਸੇਵਾ ਤਾਂ ਬਿਨਾਂ ਪੈਸੇ ਹੀ ਕਰ ਲਓ, ਬਹੁਤ ਹੈ।
ਇਹਦਾ ਮਤਲਬ ਦਾਲ 'ਚ ਕਿਤੇ ਕਾਲਾ ਹੁੰਦਾ ਹੈ ਜ਼ਰੂਰ। ਜਿਹੜਾ ਬੰਦਾ ਕਹੇ ਮੈਂ ਘਰੋਂ ਪੈਸੇ ਵੀ ਦਿੰਦਾ ਤੇ ਮੈਨੂੰ ਚੁਣੋ ਕਿਸੇ ਆਸਰੇ, ਇਹ ਸੁਹਿਰਦਤਾ ਨਹੀਂ ਹੈ, ਇਹ ਸਰਬਸੰਮਤੀ ਨਹੀਂ ਹੈ। ਫਿਰ ਤਾਂ ਕੱਲ੍ਹ ਨੂੰ ਕਿਸੇ ਗਰੀਬ ਸਧਾਰਨ ਆਦਮੀ ਦੀ ਮਲਕ ਭਾਗੋ ਤੇ ਭਾਈ ਲਾਲੋ ਸਾਖੀਆਂ ਸੁਣਾਈ ਜਾਓ ਤੇ ਉਦੋਂ ਬਾਅਦ ਫਿਰ ਮਲਕ ਭਾਗੋ ਹੀ ਰਹਿਣਗੇ, ਲਾਲੋ ਤਾਂ ਕਿਤੇ ਦਿਖਾਈ ਨਹੀਂ ਦਊਗਾ ਗੁਰੂ ਦਾ ਕਿਤੇ ਆ ਕੇ ਉਸ ਮਾਮਲੇ ਦੇ ਵਿੱਚ ਕਦੇ ਵੀ ਕਿਸੇ ਨੁਮਾਇੰਦਗੀ ਤੇ, ਉਹਦੇ ਬਿਨਾਂ ਨਹੀਂ ਨਾ ਕੰਮ ਚੱਲੂਗਾ ਕਿਸੇ ਵੀ ਰੂਪ ਦੇ ਵਿੱਚ। ਇਸੇ ਕਰਕੇ ਇਹ ਜਿਹੜਾ ਸਵਾਲ ਹੈ ਸਰਬਸੰਮਤੀ, ਸਰਬਸੰਮਤੀ ਦਾ ਮਤਲਬ ਹੈ ਪਿੰਡ ਦਾ ਇਕੱਠ, ਇਕੱਠ 'ਚ ਜਿਹੜਾ ਜੈਨੂਅਨ ਬੰਦਾ ਤੁਹਾਨੂੰ ਕੋਈ ਲੱਗਦਾ, ਜੇ ਬੀਬੀ ਰਿਜ਼ਰਵ ਹੈ ਤਾਂ ਉਹ ਬੀਬੀ ਚੁਣੋ ਜਿਹੜੀ ਆਪ ਸਰਪੰਚੀ ਕਰ ਸਕੇ। ਸਗੋਂ ਉਹਨਾਂ ਨੂੰ ਅੱਜ ਕੱਲ੍ਹ ਬਹੁਤ ਪੜ੍ਹੀਆਂ ਲਿਖੀਆਂ ਕੁੜੀਆਂ ਬੀਬੀਆਂ ਹੈਗੀਆਂ ਨੇ ਬਥੇਰੇ ਸਾਰੇ ਪਰਿਵਾਰਾਂ ਦੇ ਵਿੱਚ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਔਰ ਵੱਖ-ਵੱਖ ਮਾਮਲਿਆਂ ਦੇ ਵਿੱਚ। ਔਰ ਉਹ ਘੱਟੋ ਘੱਟ ਜੇ ਇਹੀ ਇੱਕ ਗੱਲ ਕਰ ਲਈ ਆਪਾਂ ਪਹਿਲੀ ਚੋਣ 'ਚ ਨਾ 50% ਉਹ ਬੀਬੀਆਂ ਆਪਣੇ ਆਪ ਉਹ ਲੀਡਰਸ਼ਿਪ ਦੀ ਇੱਕ ਟੀਮ ਤਿਆਰ ਹੋ ਜੂ ਇਲਾਕੇ 'ਚ ਬਹੁਤ ਬੜੀ। ਕੱਲ੍ਹ ਨੂੰ ਉਹਨਾਂ ਬੀਬੀਆਂ 'ਚੋਂ ਅਸੈਂਬਲੀ ਕਲੇਮ ਕਰਨ ਲੱਗ ਜਾਣਗੀਆਂ, ਉਹਨਾਂ ਬੀਬੀਆਂ 'ਚੋਂ ਫਿਰ ਅੱਗੇ ਪਾਰਲੀਮੈਂਟ ਤੱਕ ਜਾਣਾ ਸ਼ੁਰੂ ਕਰ ਦਿੰਦੇ ਨੇ। ਉਹ ਸਾਰਾ ਜਿਹੜਾ ਸਟੈਪ ਤੁਹਾਡੇ ਸਾਹਮਣੇ ਹੈ, ਉਸ ਸਾਰੇ ਮਾਮਲੇ ਦੇ ਵਿੱਚ ਕੋਸ਼ਿਸ਼ ਹੋਣੀ ਚਾਹੀਦੀ ਹੈ। ਜੇ ਨਾ ਵੀ ਸਰਬਸੰਮਤੀ ਹੋਵੇ, ਮੰਨ ਲਓ ਤਾਂ ਸਰਬਸੰਮਤੀ ਨਾ ਹੋਵੇ ਤਾਂ ਬੜੇ ਨਾਰਮਲ ਤਰੀਕੇ ਦੇ ਨਾਲ ਚੋਣ ਹੋਣੀ ਚਾਹੀਦੀ ਹੈ, ਕੋਈ ਗੱਲ ਮਤਲਬ ਕੋਈ ਉਹਦੇ ਚ ਨਹੀਂ ਹੈ। ਔਰ ਜਿਹੜਾ ਪੈਸਾ ਖਰਚੇ ਵੋਟਾਂ ਦੇ ਵਾਸਤੇ, ਜਿਹੜਾ ਨਸ਼ਾ ਵਰਤਾਏ ਵੋਟਾਂ ਦੇ ਵਾਸਤੇ, ਜਿਹੜਾ ਭਾਸ਼ਾ ਦਾ ਮਿਆਰ ਉੱਥੇ ਤੱਕ ਰੱਖੇ, ਜਿਹੜਾ ਮੁਕੱਦਮੇਬਾਜ਼ੀ ਦਾ ਸਹਾਰਾ ਲਏ, ਘੱਟੋ ਘੱਟ ਉਹਨਾਂ ਬੰਦਿਆਂ ਨੂੰ ਰਿਜੈਕਟ ਕਰਨਾ ਚਾਹੀਦਾ ਕਿਸੇ ਵੀ ਵੋਟ ਤੰਤਰ ਦੇ ਵਿੱਚ, ਤਾਂ ਕਿ ਇੱਕ ਕਾਮਨ ਜਿਹੜਾ ਵੀ ਚੁਣਿਆ ਜਾਏ ਬੰਦਾ ਉਸ ਦੇ ਖਿਲਾਫ। ਨਸ਼ੇ ਦੇ ਖਿਲਾਫ ਅਸੀਂ ਮੁਹਿੰਮ ਚਲਾ ਰਹੇ ਹਾਂ, ਨਸ਼ਾ ਅਸੀਂ ਵੋਟਾਂ ਤੋਂ ਸ਼ੁਰੂ ਕੀਤਾ ਹੋਇਆ, ਪਾਰਲੀਮੈਂਟ ਹੋਵੇ, ਅਸੈਂਬਲੀ ਹੋਵੇ, ਹੁਣ ਤਾਂ ਸ਼੍ਰੋਮਣੀ ਕਮੇਟੀ 'ਚ ਵੀ ਚੱਲਿਆ ਕਈ ਥਾਵਾਂ ਦੇ ਉੱਤੇ, ਤੇ ਬਾਕੀ ਪੰਚਾਇਤਾਂ ਦੇ ਵਿੱਚ ਚੱਲਦਾ ਹੀ ਚੱਲਦਾ। ਔਰ ਬਹੁਤ ਸਾਰੇ ਤਾਂ ਕਹਿੰਦੇ ਨੇ ਕਈ ਵਾਰ ਬਾਅਦ 'ਚ ਹੋਣਾ, 15 ਦਿਨ ਪਹਿਲਾਂ ਟੈਂਟ ਲੱਗ ਜਾਂਦਾ। ਉਹ ਸਾਰੇ ਮਾਮਲੇ ਦੇ ਵਿੱਚ ਕੁਝ ਮਾਮਲਿਆਂ 'ਚ ਪਿਛਲੀਆਂ ਚੋਣਾਂ 'ਚ ਇੱਕ ਹੋਰ ਸਗੋਂ ਮਾੜੀ ਗੱਲ ਜੁੜ ਗਈ ਵਿੱਚ, ਬੀਬੀਆਂ ਕਹਿੰਦੀਆਂ ਨੇ ਭਾਈ ਆਹ ਬੰਦੇ ਹੀ ਪੀ ਪੂ ਕੇ ਆ ਜਾਂਦੇ ਨੇ, ਇਹੀ ਖਰਚਾ ਕਰਾਉਂਦੇ ਨੇ, ਵੋਟ ਤਾਂ ਸਾਡੀ ਵੀ, ਅਸੀਂ ਕਿੱਧਰ ਜਾਈਏ, ਸਾਨੂੰ ਕੋਈ ਪੁੱਛਦਾ ਹੀ ਨਹੀਂ। ਉਹ ਬੀਬੀਆਂ ਵਾਸਤੇ ਕਹਿੰਦੇ ਨੇ ਕੋਲਡ ਡਰਿੰਕ ਜੀ, ਬਾਕੀ ਚੀਜ਼ਾਂ। ਇਹਦਾ ਮਤਲਬ ਤੁਸੀਂ ਜਿਹੜੇ ਨਸ਼ਾ ਹਟਾਉਣਾ ਸੀ, ਤੁਸੀਂ ਵੀ ਉਸੇ ਪਾਸੇ ਜਾ ਕੇ ਖੜ ਗਈਆਂ। ਤੁਸੀਂ ਕਹੋ ਇਕੱਲੇ ਕੋਕਾ ਕੋਲਾ ਦੀ ਬਜਾਏ, ਇਕੱਲੇ ਇਹਦੀ ਬਜਾਏ ਵੀ ਅਸੀਂ ਤਾਂ ਘੱਟੋ ਘੱਟ ਦੂਰ ਆ, ਅਸੀਂ ਤਾਂ ਨਹੀਂ ਲੈ ਕੇ ਇਹ ਗੱਲ ਕਰਦੇ। ਬਾਕੀ ਇਹ ਭੁਲੇਖਾ ਹੀ ਹੈ, ਮੈਜੋਰਟੀ ਬੰਦੇ ਨਾਲ ਸ਼ਰਾਬ ਪੀ ਕੇ ਵੋਟ ਪਾਉਂਦੇ ਨੇ, ਮੈਜੋਰਟੀ ਬੰਦੇ ਕੁਝ ਨਹੀਂ ਕਰਦੇ। ਸਾਰੀਆਂ ਬੀਬੀਆਂ ਕੱਢ ਦੋ ਉਹਦੇ ਚੋਂ ਜਿਹੜੀਆਂ ਨਹੀਂ ਪੀਂਦੀਆਂ, ਬੰਦੇ ਕੱਢ ਦੋ ਕਿੰਨੇ ਨੇ ਜਿਹੜੇ ਨਹੀਂ ਪੀਂਦੇ। ਥੋੜੇ ਬਹੁਤ ਇਹੋ ਜਿਹੇ ਵੀ ਹੋਣਗੇ ਅਣਖ ਇੱਜ਼ਤ ਵਾਲੇ ਵੀ, ਯਾਰ ਕਿਸੇ ਦੇ ਥੋੜੀ ਪੀਣ ਜਾਣਾ, ਮੈਂ ਇਹਦੇ ਲਈ ਥੋੜੀ ਪਾਉਣਾ। ਉਹ 5-4% ਰਹਿੰਦਾ, 10% ਇਹ ਸਾਰਾ, ਪਰ 5% 10% ਉਹ ਬੁੱਕ ਲਾਉਂਦਾ, ਰੌਲਾ ਪਾਉਂਦਾ ਰੋਜ਼, ਫਲਾਨਾ ਜਿੱਤੂ ਜੀ, ਫਲਾਨਾ ਜਿੱਤੂ, ਉਹਦਾ ਪ੍ਰਚਾਰ ਹੀ ਕੰਮ ਕਰ ਜਾਂਦਾ, ਬੰਦਾ ਕਹਿੰਦਾ ਜੀ ਇਹ ਬੰਦੇ ਠੀਕ ਨੇ। ਇਸ ਕਰਕੇ ਬਹੁ ਗਿਣਤੀ ਦੇ ਖਿਲਾਫ ਜਾਂਦਾ ਉਹ ਕੰਮ। ਸਗੋਂ ਜੇ ਬਹੁ ਗਿਣਤੀ ਆਪਣੇ ਢੰਗ ਨਾਲ ਇਹ ਫੈਸਲਾ ਕਰ ਲੇ ਤਾਂ ਬਹੁਤ ਜ਼ਿਆਦਾ ਫਾਇਦੇ ਉਸ ਤਰੀਕੇ ਦੇ ਨਾਲ ਮੇਰਾ ਖਿਆਲ ਹੋ ਸਕਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸ ਦੇ ਲਈ ਇੱਕ ਜਿਹੜਾ ਏਜੰਡਾ ਇਹ ਜ਼ਰੂਰ ਕਿਹਾ ਜਾਏ ਕਿ ਉਹ ਬਣੇ ਜਿਹੜੇ ਗ੍ਰਾਮ ਸਭਾਵਾਂ ਨੂੰ ਐਸਟੈਬਲਿਸ਼ ਕਰਨਗੇ, ਜਿਹੜੇ ਗ੍ਰਾਮ ਸਭਾ ਰਾਹੀਂ, ਦਾ ਮਤਲਬ ਹੈ ਲੋਕਾਂ ਦੀ ਰਾਏ ਦੇ ਨਾਲ ਕੰਮ ਕਰਿਆ ਕਰਨਗੇ, ਲੋਕਾਂ ਦੀ ਸੰਗਤੀ ਰੂਪ ਦੇ ਵਿੱਚ ਇੱਕ ਗੱਲ ਕਰਿਆ ਕਰਨਗੇ। ਇਹਦੇ ਨਾਲ ਖਾਸ ਤੌਰ ਤੇ ਉਸ ਤੋਂ ਬਾਅਦ ਇੱਕ ਬਹੁਤ ਹੋਰ ਇੰਪੋਰਟੈਂਟ ਕੰਮ ਹੈ ਜਿਹੜਾ ਜੁੜ ਗਿਆ, ਜਿਹਨੂੰ ਅਸੀਂ ਨਜ਼ਰਅੰਦਾਜ਼ ਕਰ ਰਹੇ ਹਾਂ ਪੰਜਾਬ ਦੇ ਵਿੱਚ ਸਰਕਾਰੀ ਪਾਲਿਸੀ ਦੇ ਪੱਧਰ ਦੇ ਉੱਤੇ ਵੀ, ਬਾਕੀ ਵੀ। ਜਦੋਂ ਦਾ ਮਨਰੇਗਾ ਕਾਨੂੰਨ ਆਇਆ ਹੈ, ਇਸ ਮਾਮਲੇ 'ਚ 100 ਦਿਨ ਦੇ ਰੁਜ਼ਗਾਰ ਦੀ ਘੱਟੋ ਘੱਟ ਗਰੰਟੀ ਦਾ, ਇਹ ਪਿੰਡਾਂ ਦੇ ਲਈ, ਪਿੰਡਾਂ ਦੀ ਖੁਸ਼ਹਾਲੀ ਦੇ ਲਈ, ਰੁਜ਼ਗਾਰ ਦੇ ਲਈ ਬੇਹੱਦ ਜ਼ਰੂਰੀ ਚੀਜ਼ ਹੈ, ਇੰਪੋਰਟੈਂਟ ਚੀਜ਼ ਹੈ। ਔਰ ਲਗਭਗ ਹੁਣ ਵੀ ਪਿਛਲੇ ਸਾਲ ਮੈਂ ਕਿਹਾ ਸੀ 21 ਲੱਖ ਤੇ ਅੱਜ ਕੱਲ੍ਹ ਕੋਈ ਕੱਟ ਵੱਢ ਕੇ 18 ਲੱਖ ਦੇ ਕਰੀਬ ਜੌਬ ਕਾਰਡ ਬਣੇ ਹੋਏ ਨੇ ਪਿੰਡਾਂ 'ਚ ਮਨਰੇਗਾ ਦੇ ਤਹਿਤ ਕੰਮ ਕਰਦੇ ਕਿਰਤੀਆਂ, ਜਿਹੜਾ 100 ਦਿਨ ਦਾ ਰੁਜ਼ਗਾਰ ਚਾਹੁੰਦਾ ਹੈ। ਹਜੇ ਤੱਕ ਸਾਡੇ ਪਿੰਡਾਂ 'ਚ ਬੰਦਿਆਂ ਨੂੰ, ਮਤਲਬ ਕਿਸਾਨੀ ਦਾ ਮੈਨੂੰ ਨਹੀਂ ਪਤਾ ਕਿਉਂ ਸਮਝ ਨਹੀਂ ਆ ਰਹੀ, ਇੰਨੀ ਦੇਰ ਤੋਂ ਇੰਨਾ ਲਿਖਿਆ ਵੀ, ਬਾਕੀ ਚੀਜ਼ਾਂ ਨੇ ਜ਼ਬਾਨੀ ਵੀ ਗੱਲਾਂ ਕੀਤੀਆਂ। ਹਰ 5 ਏਕੜ ਦਾ ਕਿਸਾਨ 5 ਏਕੜ ਤੱਕ ਦੀ ਮਾਲਕੀ ਵਾਲਾ ਆਪਣੇ ਖੇਤ 'ਚ ਕੰਮ ਕਰਕੇ ਵੀ ਮਨਰੇਗਾ ਦੀ ਦਿਹਾੜੀ ਲੈਣ ਦਾ ਹੱਕਦਾਰ ਹੈ। 2013 ਤੋਂ ਇਹ ਅਮੈਂਡਮੈਂਟ ਹੋਈ ਹੋਈ ਹੈ ਉਸ ਕਾਨੂੰਨ ਦੇ ਵਿੱਚ। ਉਸੇ ਕਰਕੇ ਜੇ ਉਹ 5 ਏਕੜ ਵਾਲੇ ਵੀ ਇਹਦੇ ਵਿੱਚ ਆਉਂਦੇ ਨੇ, 45% ਕਿਸਾਨੀ ਦੀ ਆਬਾਦੀ ਹੈ 5 ਏਕੜ ਵਾਲੀ ਤੋਂ ਘੱਟ ਵਾਲੀ, ਜਿਹੜਾ ਕੋਈ 1 ਏਕੜ ਵਾਲਾ, 2 ਏਕੜ ਵਾਲਾ, 4, ਔਰ 303 ਰੁਪਏ ਦਿਹਾੜੀ ਹੈ। ਜੇ 100 ਦਿਨ ਦਾ ਕੰਮ ਵੀ ਉਹਨਾਂ ਮਿਲਦਾ ਹੋਵੇ, ਲਗਭਗ 30,000 ਰੁਪਈਆ ਮਿਲਦਾ ਹੈ। 40% ਮਟੀਰੀਅਲ ਕਾਸਟ ਆ ਉਹਦੀ, ਉਹ ਵਿੱਚ ਪਾ ਲਓ ਜਿਹੜੀ ਬਾਕੀ ਦੇ ਮਾਮਲਿਆਂ ਦੇ ਵਿੱਚ ਆਉਂਦੀ ਹੈ, ਤਾਂ ਜੇ ਉਹ ਕੰਮ ਕਰਦੇ ਹੋ ਲਗਭਗ 50,000 ਦੇ ਨੇੜੇ ਤੇੜੇ ਚਲਾ ਜਾਂਦਾ। ਜੇ ਸਾਲ 'ਚ 50,000 ਜਾਵੇ ਤੇ ਗਰੀਬ ਆਦਮੀ ਦਾ ਚੁੱਲ੍ਹਾ ਚੱਲਦਾ ਇਹਦੇ ਨਾਲ, 50,000 ਨਾਲ ਮਾੜਾ ਮੋਟਾ ਜੇ ਬਾਕੀ ਦੀਆਂ ਗੱਲਾਂ ਨੇ। ਠੀਕ ਹੈ, ਐਮਐਸਪੀ ਦੀ ਲੜਾਈ ਲੜਨੀ ਬਹੁਤ ਜ਼ਰੂਰੀ ਹੈ, ਪਰ ਐਮਐਸਪੀ ਦਾ ਫਾਇਦਾ ਤਾਂ ਉਹਨੂੰ ਹੋ ਜਿਹਦੇ ਕੋਲ ਵੇਚਣ ਨੂੰ ਹੈ ਕੁਛ। ਜਿਹੜਾ ਹੇਠਾਂ ਵਾਲਾ ਉਹ ਤਾਂ ਜਿਹਦੇ ਕੋਲ ਮਾਰਕੀਟ 'ਚ ਜਾਣ ਨੂੰ ਨਹੀਂ, ਉਹਨੂੰ ਤਾਂ ਪੈਸਾ ਕਿਤੋਂ ਹੋਰ ਵੀ ਚਾਹੀਦਾ ਨਾ। ਇੱਕ ਤਾਂ ਇਹ ਸਵਾਲ ਹੈ ਕਿ ਉਸ ਲਈ ਮਨਰੇਗਾ ਨੂੰ ਸਮਝਣਾ ਕਿ ਪੰਚਾਇਤੀ ਰਾਜ ਸੈਟਅਪ ਦੇ ਵਿੱਚ ਇਹਨੂੰ ਬਿਲਕੁਲ ਨਫ਼ਰਤ ਨਹੀਂ ਕਰਨੀ। ਬਹੁਤੇ ਲੋਕ ਇਹੀ ਕਹਿੰਦੇ ਨੇ ਵੀ ਕਿੱਥੋਂ ਚੀਜ਼ ਦਾ ਜੰਜਾਲ ਪੈ ਗਿਆ ਇਹਦਾ, ਨਹੀਂ ਉਸ ਲੈਵਲ ਤੇ। ਦੂਜੀ ਗੱਲ, ਜੇ ਕਿਰਤੀ ਦੀ ਗੱਲ ਅਸੀਂ ਕਰਦੇ ਹਾਂ, ਜੇ ਪਿੰਡ 'ਚ 100 ਦਿਨ ਦਾ ਰੁਜ਼ਗਾਰ ਉਹਨੂੰ ਮਿਲਦਾ ਤਾਂ ਨਾਲ 40% ਮਟੀਰੀਅਲ ਕਾਸਟ ਵੀ ਆਉਂਦੀ ਹੈ। ਜਿੰਨੀ ਮਟੀਰੀਅਲ ਕਾਸਟ ਆਉਂਦੀ ਹੈ ਸਾਡੇ ਕੋਲ, ਉਹਦਾ 60% ਪੈਸਾ ਤਿੰਨ ਚੀਜ਼ਾਂ ਤੇ ਖਰਚ ਹੋਣਾ, ਜਿਹੜੀ ਪੰਜਾਬ ਦੀ ਸਭ ਤੋਂ ਬੜੀ ਜ਼ਰੂਰਤ ਹੈ। ਪਹਿਲੀ ਗੱਲ ਖਰਚ ਹੋਣਾ ਹੈ ਬੂਟੇ ਲਾਉਣ ਤੇ, ਜਿਵੇਂ ਇੱਕ ਨੌਜਵਾਨ ਇੱਥੇ ਕਹਿ ਕੇ ਗਿਆ ਕਿ ਮੈਂ ਇਹ ਕਰਨਾ ਚਾਹੀਦਾ ਸਾਨੂੰ ਬੂਟੇ ਲਾਉਣ ਤੇ। ਕੋਈ ਵੀ ਚੀਜ਼ ਜੇ ਰੁਜ਼ਗਾਰ ਨਾਲ ਨਹੀਂ ਜੋੜੋਗੇ, ਉਹ ਲੰਮੀ ਦੇਰ ਤੱਕ ਸਰਵਾਈਵ ਨਹੀਂ ਕਰ ਸਕਦੀ। ਜੇ ਬੋਲੀ ਨੂੰ ਰੁਜ਼ਗਾਰ ਨਾਲ ਨਹੀਂ ਜੋੜੋਗੇ, ਜਿੰਨਾ ਮਰਜ਼ੀ ਕਹੀ ਜਾਈਏ ਬੋਲੀ ਆ ਬੀਜੋ, ਤਾਂ ਲੋਕ ਤਾਂ ਉਧਰ ਸਰਕਾਰੀ ਸਕੂਲਾਂ 'ਚ ਦੀ ਬਜਾਏ ਅੰਗਰੇਜ਼ੀ 'ਚ ਪੜ੍ਹਾਉਣਗੇ ਵੀ ਅੰਗਰੇਜ਼ੀ 'ਚ ਜਾਂਦੇ ਆ ਜੀ, ਰੁਜ਼ਗਾਰ ਤਾਂ ਉੱਥੇ ਹੀ ਮਿਲਦਾ।
ਭਾਵਨਾ ਆਪਣੀ ਜਗ੍ਹਾ ਠੀਕ ਹੁੰਦੀ ਹੈ, ਕੇਵਲ ਭਾਵਨਾਵਾਂ ਨਾਲ ਢਿੱਡ ਵੀ ਨਹੀਂ ਭਰਦੇ ਲੋਕਾਂ ਦੇ, ਉਹਨੂੰ ਜੋੜਨਾ ਪੈਂਦਾ ਰੁਜ਼ਗਾਰ ਦੇ ਨਾਲ। ਇਸੇ ਕਰਕੇ ਜੇ ਉਹਨਾਂ ਬੂਟਿਆਂ ਨੂੰ ਰੁਜ਼ਗਾਰ ਨਾਲ ਜੋੜ ਦੋਗੇ ਤਾਂ ਬੂਟੇ ਲਾਉਣਾ ਆਪਦੇ ਆਪ 'ਚ ਕਾਫੀ ਨਹੀਂ ਹੁੰਦਾ, ਉਹਨਾਂ ਨੂੰ ਪਾਲਣਾ ਉਦੋਂ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਹੈ। ਔਰ ਪਾਲੇ ਨਹੀਂ ਤਾਂ ਕੀ ਆ, ਹਰ ਸਾਲ ਆਉਂਦਾ ਪੰਦਰਵਾੜਾ ਆਉਂਦਾ ਜੀ ਵਣ ਮਹਾਉਤਸਵ, ਕਰੋੜਾਂ ਬੂਟੇ ਲੱਗਦੇ ਨੇ। ਅੱਜ ਤੱਕ ਤਾਂ ਇੱਥੇ ਭੀੜ ਹੀ ਭੀੜ ਹੁੰਦੇ ਪੰਜਾਬ ਦੇ ਵਿੱਚ, ਪਰ ਮੰਤਰੀ ਆਉਂਦਾ, ਅਫਸਰ ਆਉਂਦਾ, ਸਰਪੰਚ ਆਉਂਦਾ, ਬੂਟਾ ਲਾਇਆ, ਫੋਟੋ ਖਿੱਚੀ, ਅਖਬਾਰ 'ਚ ਛਪੀ, ਮੁੜ ਕੇ ਗਊ ਖਾ ਗਈ। ਬੂਟੇ ਕਿੱਥੇ ਨੇ? ਬੂਟੇ ਤਾਂ ਅਸੀਂ ਉਦੋਂ ਵੀ ਘੱਟ ਤੇ ਜਾ ਰਹੇ ਹਾਂ। 200 ਬੂਟੇ ਪਿੱਛੇ 4 ਪਰਿਵਾਰ 3 ਸਾਲਾਂ ਲਈ ਰੁਜ਼ਗਾਰ ਦਿੱਤਾ ਜਾ ਸਕਦਾ, ਕਿਉਂਕਿ 100 ਦਿਨ ਤੋਂ ਵੱਧ ਦਿੱਤਾ ਨਹੀਂ ਜਾ ਸਕਦਾ, 92 ਦਿਨ ਬਣਦੇ ਨੇ ਉਸ ਰੇਸ਼ੋ ਦੇ ਵਿੱਚ 3 ਸਾਲਾਂ ਤੱਕ ਮਨਰੇਗਾ ਦੇ ਵਿੱਚੋਂ। ਹਰ ਪਿੰਡ ਹੈ ਜਿੱਥੇ 2-2, 4-4, 5-5 ਹਜ਼ਾਰ ਬੂਟਾ ਲਾਉਣ ਦਾ ਅਸੀਂ ਸਾਂਝੀਆਂ ਥਾਵਾਂ ਤੇ ਵੀ, ਆਪਣੀਆਂ ਪ੍ਰਾਈਵੇਟ ਜ਼ਮੀਨਾਂ ਦੀਆਂ ਵੱਟਾਂ ਤੇ ਲਾ ਲਓ 200, ਤਾਂ ਵੀ ਮਨਰੇਗਾ 'ਚ ਜੇ 5 ਏਕੜ ਤੋਂ ਘੱਟ ਵਾਲੇ ਹੋ ਤੁਸੀਂ ਤਾਂ ਉਹਦੇ 'ਚ ਫਾਇਦਾ ਲੈ ਸਕਦੇ ਹੋ, ਤੇ ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ। ਤੇ ਦੂਜਾ ਪਾਣੀ ਦੀ ਸੰਭਾਲ ਤੇ, ਤੀਜਾ ਮਿੱਟੀ ਦੀ ਗੁਣਵੱਤਾ ਨੂੰ ਠੀਕ ਕਰਨ ਦੇ ਵਿੱਚ ਉਹਦਾ ਗੁਣ ਸੰਭਾਲ ਤੇ, ਇਹ ਤਿੰਨ ਚੀਜ਼ਾਂ ਪੰਜਾਬ ਦੀ ਜੀਵਨ ਰੇਖਾ ਹੈਗੀਆਂ ਨੇ ਕਿ ਨਹੀਂ? ਮਨਰੇਗਾ ਇਹ ਸਾਬਤ ਕਰਦਾ ਉਹਦੇ ਤੋਂ ਲਿਆ ਕੇ। ਤਾਂ ਅਸੀਂ ਕਿਉਂ ਅੱਧੇ ਅਧੂਰੇ ਮਨ ਨਾਲ ਪੰਜਾਬ ਦੇ ਵਿੱਚ ਉਸ ਲੈਵਲ ਤੇ ਤੁਰੇ ਫਿਰਦੇ ਹਾਂ, ਤੇ ਜਿਹਦੇ ਨਾਲ ਹਜੇ ਸੀਰੀਅਸ ਢੰਗ ਨਾਲ ਗ੍ਰਾਮ ਸਭਾਵਾਂ 'ਚ ਬੈਠ ਕੇ ਪ੍ਰੋਜੈਕਟ ਬਣਾਈਏ? ਪ੍ਰੋਜੈਕਟ ਅਸੀਂ ਉੱਪਰੋਂ ਕਿਉਂ ਉਡੀਕਦੇ ਹਾਂ? ਹਜੇ ਤੱਕ ਕਹਿੰਦੇ ਹਾਂ ਗੰਦਾ ਟੋਭਾ ਸਾਫ਼ ਕਰੋ, ਗੰਦਾ ਨਾਲਾ ਸਾਫ਼ ਕਰੋ, ਇਹ ਤੋਂ ਬਿਨਾਂ ਕੁਝ ਨਹੀਂ ਕਰ ਰਹੇ। 28 ਕੰਮ ਤਾਂ ਖੇਤੀ ਖੇਤਰ ਦੇ ਨੇ ਮਨਰੇਗਾ ਦੇ ਵਿੱਚ ਜਿਹੜੇ ਆਉਣੇ ਹੀ ਆਉਣੇ ਚਾਹੀਦੇ ਨੇ, ਤੇ ਉਹ ਸਾਰੇ ਮਾਮਲੇ ਦੇ ਵਿੱਚ। ਇਸੇ ਕਰਕੇ ਇਹ ਜਿਹੜੀ ਚੀਜ਼ ਹੈ, ਜੇ ਵਿਆਪਕ ਪੱਧਰ ਤੇ ਅਸੀਂ ਮਿਲ ਬੈਠਾਂਗੇ ਤਾਂ ਉਹਦੇ ਨਾਲ ਰੁਜ਼ਗਾਰ ਬੇਹੱਦ ਪੈਦਾ ਹੁੰਦਾ ਪਿੰਡਾਂ 'ਚ। ਇਹ ਹੈਗਾ ਰੁਜ਼ਗਾਰ ਦਿਹਾੜੀ ਦਾ। ਹਰ 30 ਜੌਬ ਕਾਰਡ ਦੇ ਪਿੱਛੇ ਇੱਕ ਮੇਟ ਭਰਤੀ ਹੁੰਦਾ, ਜਿਹਨੂੰ ਅਰਧ ਹੁਨਰਮੰਦ ਕਾਮੇ ਦੀ ਤਨਖਾਹ ਮਿਲਦੀ ਹੈ। ਉਹ ਮੇਟ 30 ਜੌਬ ਕਾਰਡ ਦੇ ਪਿੱਛੇ ਬਣੇਗਾ। ਪੰਜਾਬ 'ਚ 18 ਲੱਖ ਤੇ ਗੁਣਾ ਕਰ ਲਓ ਕਿੰਨੇ ਬਣਦੇ ਨੇ ਉਹ। ਹਰ 30 ਦੇ ਪਿੱਛੇ ਇੱਕ ਭਰਤੀ ਹੋਣਾ। ਫਿਰ ਹਰ 200 ਦੇ ਪਿੱਛੇ ਇੱਕ GRS ਭਰਤੀ ਹੋਣਾ। ਗਵਰਨਮੈਂਟ ਦੇ ਖਜ਼ਾਨੇ ਚੋਂ ਪੈਸੇ ਨਹੀਂ ਮਿਲਣੇ, ਪੈਸੇ ਉਹ ਮਟੀਰੀਅਲ ਕਾਸਟ ਚੋਂ ਮਿਲਣਗੇ ਉਹਨਾਂ ਸਾਰਿਆਂ ਬੰਦਿਆਂ ਨੂੰ ਜਿਹੜੇ ਬਾਕੀ ਨੇ। ਆ ਜਿਹੜੇ ਸੈਕਟਰੀ ਕਹਿ ਦਿੰਦੇ ਆਪਾਂ ਪਿੰਡਾਂ 'ਚ ਅੱਜ ਕੱਲ੍ਹ, ਉਹਨਾਂ ਨੂੰ 10-10 ਪਿੰਡ ਦਿੱਤੇ ਹੋਏ ਨੇ, ਕਿਉਂਕਿ ਅਸੀਂ ਮਨਰੇਗਾ ਸੀਰੀਅਸਲੀ ਲਾਗੂ ਹੀ ਨਹੀਂ ਕਰ ਪਾ ਰਹੇ। ਜੇ 13,241 ਪੰਚਾਇਤਾਂ ਨੇ, ਇੰਨੀਆਂ ਤਾਂ ਪੋਸਟਾਂ ਬਣਨਗੀਆਂ ਹੀ ਨੇ, ਜੇ ਉਦੋਂ ਜ਼ਿਆਦਾ ਵੀ ਨਾ ਬਣਾਓ ਤਾਂ। ਫਿਰ ਡਾਟਾ ਐਂਟਰੀ ਆਪਰੇਟਰ 'ਚ ਜਿੰਨਾ ਕੰਮ ਜ਼ਿਆਦਾ ਵਧੂਗਾ, ਉਨੇ ਹੀ ਉਹ ਬੰਦੇ ਚਾਹੀਦੇ ਨੇ ਜਿਹੜੇ ਉਹਨੂੰ ਆਨਲਾਈਨ ਚੜਾਉਣਗੇ ਲਗਾਤਾਰ ਸਾਰੇ ਮਾਮਲੇ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਨੇ ਜਿਹੜੀ ਲਗਭਗ ਲਾ ਕੇ ਤੁਸੀਂ ਕਹੋਗੇ 1 ਲੱਖ ਤੋਂ ਵੱਧ ਜੌਬ ਬਣਦੀ ਹੈ ਇਹ ਪੰਜਾਬ ਦੇ ਵਿੱਚ ਪੇਂਡੂ ਖੇਤਰ 'ਚ। ਪਿੰਡ 'ਚ 15,000 ਵੀ ਬੈਠੇ ਨੂੰ ਬੰਦੇ ਨੂੰ ਮਿਲਦਾ, ਉਹ ਸ਼ਹਿਰ ਜਾ ਕੇ ਮਤਲਬ 20-25 ਹਜ਼ਾਰ ਵਰਗਾ ਜੇ ਸ਼ਹਿਰ ਜਾ ਕੇ, ਬਾਹਰ ਜਾ ਕੇ ਰੁਜ਼ਗਾਰ ਕਰਨ ਦੇ ਨਾਲੋਂ।
ਇਹ ਪੰਚਾਇਤਾਂ ਦਾ ਤੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਕੰਮ ਹੈ। ਇੱਕ ਨੁਕਸ ਪਾਤਾ ਉਹਦੇ ਵਿੱਚ, ਜਿਹੜਾ ਪਿਛਲੇ ਦਿਨਾਂ 'ਚ ਅਸੀਂ ਸੋਚਿਆ ਨਹੀਂ, ਕਿਉਂਕਿ ਅਸੀਂ ਓਵਰਆਲ ਨਹੀਂ ਸੋਚਿਆ। ਨੁਕਸ ਕੀ ਪੈ ਗਿਆ? ਜਿਵੇਂ ਆਪਾਂ ਕਹਿੰਦੇ ਨਾ ਕਿ ਪੰਜਾਬ ਨਾਲ ਧੱਕਾ ਹੁੰਦਾ, ਕਿਉਂਕਿ ਗ੍ਰਾਂਟਾਂ ਜਿਹੜੀਆਂ ਵੱਡੇ ਪੱਧਰ ਤੇ ਆਉਂਦੀਆਂ ਨੇ, ਗਾਈਡਗਲ ਫਾਰਮੂਲਾ ਬਣਾਤਾ, ਆਬਾਦੀ ਉਹਦਾ ਇੱਕ ਲਿਹਾਜ਼ ਬਣ ਗਿਆ ਤੇ ਦੂਜਾ ਆਬਾਦੀ ਦੇ ਲਿਹਾਜ਼ ਨਾਲ ਹੋ ਗਿਆ ਵਿਕਾਸ ਕਿੰਨਾ ਹੋਇਆ। ਵਿਕਾਸ ਦਾ ਪੋਜ਼ਿਟਿਵ ਮਤਲਬ ਨਹੀਂ, ਸਗੋਂ ਸਾਡੇ ਆਉਂਦਾ ਨਹੀਂ। ਉਹ ਕਹਿੰਦੇ ਤੁਹਾਡੇ ਤਾਂ ਸੜਕਾਂ ਬਣੀਆਂ ਹੋਈਆਂ ਨੇ ਸਾਰੇ ਕਿਤੇ, ਤੁਹਾਨੂੰ ਤਾਂ ਇੱਥੋਂ ਲੋੜ ਨਹੀਂ, ਤੁਹਾਡਾ ਤਾਂ ਪਾਣੀ ਸਾਰੇ ਪਿੰਡਾਂ 'ਚ ਜਾਂਦਾ, ਤੁਹਾਨੂੰ ਇਹ 'ਚੋਂ ਲੋੜ ਨਹੀਂ। ਜਿਹੜਾ ਆਪਾਂ ਕਹਿੰਦੇ ਕਿ ਵਿਕਾਸ ਕਰਨ ਵਾਲੇ ਨੂੰ ਸਗੋਂ ਉਲਟਾ ਖਿੱਚਦੇ ਆ। ਮਨਰੇਗਾ 'ਚ ਕੀ ਕਰਤਾ ਪਿਛਲੇ ਸਾਲਾਂ 'ਚ? ਜਿਹੜਾ ਓਰੀਜਨਲ ਰੂਲਜ਼ ਨੇ ਉਹਦੇ ਤਹਿਤ ਜਿਹੜਾ ਪਿੰਡ ਜਿੰਨੀ ਦਿਹਾੜੀ ਦਿੰਦਾ ਹੈ, ਉਨਾ ਹੀ ਮਟੀਰੀਅਲ ਬਜਟ ਉਹਦੇ ਉਸ ਪਿੰਡ ਨੂੰ ਜਾਂਦਾ ਹੈ। ਹੁਣ ਪਿੱਛੇ ਸਾਡੀ ਪੰਜਾਬ ਸਰਕਾਰ ਨੇ ਕੀ ਕਰਤਾ, ਇਹ ਜ਼ਿਲ੍ਹਾ ਪੱਧਰ ਤੇ ਹੋ ਗਿਆ ਜੀ, ਦਿਹਾੜੀ ਪਿੰਡ ਪੱਧਰ ਤੇ ਜਾਂਦੀ ਹੈ। ਤੁਹਾਡੇ ਚੰਗਾ ਕੰਮ ਤੁਸੀਂ 10 ਪਿੰਡ ਕਰ ਗਏ, ਹੋ ਸਕਦਾ ਮਟੀਰੀਅਲ ਦਾ ਇੱਕ ਵੀ ਪੈਸਾ ਨਾ ਤੁਹਾਡੇ ਜਾਵੇ। ਇਹ ਕਿਹੜਾ ਇਨਸਾਫ ਹੈ ਜੀ? ਇਹ ਜ਼ਿਲ੍ਹੇ ਲੈਵਲ ਤੇ ਅਧਿਕਾਰੀਆਂ ਨੂੰ ਫੜਾਤਾ, ਜਿਹੜਾ ਸਾਰਾ ਕੰਟਰੋਲ ਹੈ ਤੁਹਾਡੇ ਕੋਲੋਂ ਖੁੱਸ ਗਿਆ। ਇਹ ਤੁਹਾਡਾ ਕੰਟਰੋਲ ਸੀ, ਇਹ ਉਵੇਂ ਹੀ ਖੁੱਸ ਗਿਆ ਜਿਵੇਂ ਜਦੋਂ 2007 ਚ ਪੰਚਾਂ ਚੋਂ ਸਰਪੰਚ ਚੁਣਨ ਦੀ ਪਾਲਿਸੀ ਬਣਾਤੀ ਸੀ, ਮੁਕੱਦਮੇਬਾਜ਼ੀ ਹੋ ਗਈ ਸੀ। ਐਦੋਂ ਪਹਿਲਾਂ ਪੰਚਾਇਤੀ ਰਾਜ ਕਾਨੂੰਨ 'ਚ 2 ਸਾਲਾਂ ਦੇ ਅੰਦਰ ਅੰਦਰ ਬੇਭਰੋਸਗੀ ਦਾ ਮੱਤਾ ਜਿਵੇਂ ਪ੍ਰਧਾਨ ਮੰਤਰੀ ਦੇ ਖਿਲਾਫ ਪੈ ਸਕਦਾ, ਮੁੱਖ ਮੰਤਰੀ ਦੇ ਖਿਲਾਫ ਪੈ ਸਕਦਾ, ਪਿੰਡ ਦੀ ਗ੍ਰਾਮ ਸਭਾ ਸਰਪੰਚ ਦੇ ਖਿਲਾਫ ਪਾ ਕੇ ਨਵਾਂ ਸਰਪੰਚ ਚੁਣ ਸਕਦੀ ਸੀ ਮੈਜੋਰਿਟੀ, ਜੇ ਉਹਨਾਂ ਤੋਂ ਗਲਤੀ ਹੋ ਗਈ ਪਹਿਲਾਂ। ਜਦੋਂ ਦੁਬਾਰਾ ਫਿਰ ਡਾਇਰੈਕਟ ਇਲੈਕਸ਼ਨ ਕਰਤੀ ਆ ਕੇ 13 ਚਾਪੀ, ਉਦੋਂ ਇਹ ਹੱਕ ਖੋਹ ਲਿਆ ਗਿਆ। ਇਸੇ ਲਈ ਕਹਿੰਦੇ ਨੇ ਜਦੋਂ ਸੁੱਤਾ ਹੁੰਦਾ ਆਦਮੀ, ਜੇ ਉਹਨੂੰ ਹੱਕ ਪਤਾ ਹੀ ਨਹੀਂ ਕਦ ਖੋਹ ਲਿਆ ਕਦ ਦੇਤਾ, ਉਹ ਚੀਜ਼ਾਂ ਦੇ ਬਾਰੇ ਉਹਨੂੰ ਉਹਦਾ ਸਰੋਕਾਰ ਨਹੀਂ ਹੁੰਦਾ ਬਹੁਤਾ ਜ਼ਿਆਦਾ। ਉਹਦੇ ਕਰਕੇ ਜਾਗਰੂਕਤਾ ਬਹੁਤ ਜਿਹੜੀ ਹੋਣੀ ਹੈ। ਭਾਈ ਇਨਸਾਫ ਇਹ ਹੈ, ਜਿਹੜੇ ਪਿੰਡ ਨੇ ਦਿਹਾੜੀ ਜ਼ਿਆਦਾ ਦਿੱਤੀ ਹੈ ਉਸੇ ਪਿੰਡ ਨੂੰ ਮਟੀਰੀਅਲ ਜ਼ਿਆਦਾ ਜਾਊਗਾ। ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਤੁਹਾਡੇ ਆਉਣ ਵਾਲੇ ਨੁਮਾਇੰਦੇ ਨੇ, ਬਲਾਕ ਸੰਮਤੀ ਦੇ ਜਿਹੜੇ ਨੁਮਾਇੰਦੇ ਨੇ, ਜਦੋਂ ਆਪਣੀ ਸੋਝੀ ਨਾਲ ਜਾਣਗੇ ਤਾਂ ਪਿੰਡਾਂ ਦੀ ਬਰਾਬਰੀ ਤੇ ਇਨਸਾਫ ਦੇ ਫੈਸਲੇ ਹੋਣਗੇ। ਜੇਕਰ ਉੱਪਰਲੇ ਬੌਸ ਦੀ ਸੋਝੀ ਦੀ ਕੰਮ ਮੁਤਾਬਕ ਕੰਮ ਕਰਨਗੇ ਤਾਂ ਫਿਰ ਇਨਸਾਫ ਨਹੀਂ ਹੋਏਗਾ। ਇਸ ਕਰਕੇ ਬਹੁਤ ਸਾਰਾ ਜਿਹੜਾ ਇੱਕ ਇਸ ਸਾਰੀ ਗਰਾਸ ਰੂਟ ਦੀ ਡੈਮੋਕ੍ਰੇਸੀ ਦੇ ਵਿੱਚ ਅਸੀਂ ਨਕਸ਼ਾ ਬਦਲ ਸਕਦੇ ਹਾਂ ਪਿੰਡਾਂ ਦਾ ਵੀ, ਨਾ ਕੇਵਲ ਪਿੰਡਾਂ ਦਾ, ਡੈਮੋਕ੍ਰੇਸੀ ਦਾ ਵੀ, ਜਮਹੂਰੀਅਤ ਦਾ ਨਕਸ਼ਾ ਬਦਲ ਸਕਦੇ ਹਾਂ। ਇਹਦੇ ਚੋਂ ਆਗੂ ਪੈਦਾ ਕਰ ਸਕਦੇ ਹਾਂ ਬਹੁਤ ਵੱਡੇ ਆਪਣੇ ਲੈਵਲ ਦੇ ਉੱਤੇ, ਜਾਣਕਾਰ ਸਿੱਖਿਅਤ ਆਗੂ, ਜਿਹੜੇ ਸਿੱਖਿਅਤ ਆਗੂ ਫਿਰ ਵਿਧਾਨ ਸਭਾਵਾਂ 'ਚ ਵੀ ਜਾਣਗੇ, ਉਹਨਾਂ ਦੇ ਵਿੱਚੋਂ ਜਾ ਕੇ ਆਪਣੀ ਗੱਲ ਕਰਨਗੇ ਉਸ ਪੱਧਰ ਦੇ ਉੱਤੇ। ਹੁਣ ਤਾਂ ਮੈਂ ਦਾਅਵੇ ਨਾਲ ਕਹਿੰਦਾ ਕਿ 117 ਬੰਦੇ ਨੇ ਵਿਧਾਨ ਸਭਾ ਦੇ ਵਿੱਚ, ਇੱਕ ਵੀ ਬੰਦਾ ਮੈਨੂੰ ਤੁਸੀਂ ਦੱਸ ਦੋਗੇ ਉਹਨੇ ਮਨਰੇਗਾ ਐਕਟ ਪੜ੍ਹ ਲਿਆ ਹੋਊਗਾ ਜਾਂ ਪੰਚਾਇਤੀ ਰਾਜ ਐਕਟ ਉਹਨੂੰ ਪਤਾ ਹੈ, ਤਾਂ ਮੈਂ ਮੰਨ ਜਾਊਂਗਾ, ਆਪਣੀ ਗੱਲ ਵਾਪਸ ਲੈ ਲੂੰਗਾ। ਇੱਕ ਵੀ।
ਈਵਨ ਜਿਹੜੇ ਉਹਨਾਂ ਤੋਂ ਹਾਰੇ, ਉਹਨਾਂ ਦੀ ਵੀ ਮੈਂ ਵਿੱਚ ਹੀ ਗੱਲ ਕਰਦਾ, ਕਿਉਂਕਿ ਸਾਡਾ ਸਰੋਕਾਰ ਨਹੀਂ ਹੋ ਰਿਹਾ। ਪਿੰਡ ਪਛੜਿਆ ਕਰਾਰ ਦੇ ਚੁੱਕੇ ਹਾਂ ਅਸੀਂ, ਪਿੰਡ ਬੈਕਵਰਡ ਕਰਾਰ ਦੇ ਚੁੱਕੇ ਹਾਂ, ਪਿੰਡ ਸਾਡੀ ਸੋਝੀ ਦਾ ਹਿੱਸਾ ਨਹੀਂ। ਸੋਝੀ ਦਾ ਹਿੱਸਾ ਕਰਾਉਣ ਦੇ ਵਾਸਤੇ ਅੱਜ ਦਾ ਜ਼ਮਾਨਾ ਤਾਕਤਾਂ ਦੇ ਸਮਤੋਲ ਦਾ ਜ਼ਮਾਨਾ ਹੈ। ਬੈਲੈਂਸ ਆਫ ਪਾਵਰ ਕਹਿੰਦੇ ਨੇ ਉਹਨੂੰ। ਪਾਵਰ ਅਜੇ ਵੀ ਮੈਜੋਰਟੀ ਪਿੰਡ 'ਚ ਹੈ, 62% ਆਬਾਦੀ ਅਜੇ ਵੀ ਪਿੰਡ 'ਚ ਹੈ। ਜੇ ਉਹ ਇਕਜੁੱਟ ਹੋ ਕੇ ਆਪਣੇ ਹਿੱਤਾਂ ਦੀ ਜਾਣਕਾਰੀ ਲੈ ਕੇ ਇਕੱਠੀ ਨਾ ਹੋਈ, ਤਾਂ ਤਾਕਤਾਂ ਦੇ ਤਵਾਜ਼ਨ ਦੇ ਵਿੱਚ ਸਾਡਾ ਰੋਲ ਨਹੀਂ ਬਚੂਗਾ। ਵੈਸੇ ਤਾਂ ਡੈਮੋਕ੍ਰੇਸੀ 'ਚ ਕਿਹਾ ਜਾਂਦਾ ਕਿ ਹਰ ਇੱਕ ਨੂੰ ਬਰਾਬਰ ਦਾ ਰੋਲ ਹੈ, ਤਾਂ ਸਾਡੀ ਡਿਮਾਂਡ ਅੱਗੇ ਫਿਰ ਇਹ ਵੀ ਆਊਗੀ ਕਿ 62% ਬਜਟ ਪਿੰਡਾਂ ਦਾ ਕਿਉਂ ਨਹੀਂ ਹੈ ਹਿੱਸਾ ਫਿਰ ਉਹਦੇ 'ਚ? ਜਿੰਨੀ ਆਬਾਦੀ ਹੈ ਤੇ ਬਜਟ 'ਚ ਹਿੱਸਾ ਉਨਾ ਕਿਉਂ ਨਹੀਂ ਹੈ? ਓਨਾ ਨਾ ਦਿਓ, 50% ਦੇ ਦਿਓ, 40 ਦਿਓ, ਕੁਛ ਤਾਂ ਦਿਓ ਨਾ। ਜਦੋਂ ਮੰਗ ਆਏਗੀ ਤਾਂ ਕੋਈ ਚੀਜ਼ ਖੜੀ ਹੋਣੀ ਹੈ। ਇਸੇ ਕਰਕੇ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਪੰਚਾਇਤੀ ਰਾਜ ਸੈਟਅਪ ਦੀ ਗੱਲ ਕਰਦੇ ਹਾਂ, ਪੰਚਾਇਤਾਂ ਕੱਲੀਆਂ ਚੁਣਨਾ ਹੀ ਸਾਡਾ ਕੰਮ ਨਹੀਂ ਹੈ। ਉਹ ਵਧੀਆ ਤਰੀਕੇ ਨਾਲ ਕਾਨੂੰਨ ਤੇ ਸੰਵਿਧਾਨ ਦੀ ਸਪਿਰਿਟ ਦੇ ਵਿੱਚ, ਉਦੋਂ ਵੀ ਵੱਡੀ ਗੱਲ ਸਾਡੇ ਸੱਭਿਆਚਾਰ ਤੇ ਸਾਡੀ ਵਿਰਾਸਤ ਨੂੰ ਨਾਲ ਲੈ ਕੇ ਕੰਮ ਕਰਨ, ਤਾਂ ਬਿਲਕੁਲ ਇਹਦਾ ਨਕਸ਼ਾ ਬਿਹਤਰ ਤਰੀਕੇ ਦੇ ਨਾਲ ਮੇਰਾ ਖਿਆਲ ਹੈ ਬਦਲ ਸਕਦਾ ਹੈ। ਔਰ ਇਸੇ ਗੱਲ ਦੇ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।